Febuary ਮਹੀਨੇ ਦੇ ਵਿੱਚ ਲੋਗਨ ਦੀ ਕਾਂਟ ਛਾਂਟ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਆਪਾਂ ਪਿਛਲੀਆਂ ਕਈ ਵੀਡੀਓਜ਼ ਦੇ ਵਿੱਚ ਗੱਲ ਕਰ ਚੁੱਕੇ ਹਾਂ ਲੋਗਨ ਫਰੂਟ ਬਾਰੇ। ਲੋਗਨ ਦੇ ਬੂਟੇ ਵੀ ਆਪਾਂ ਦੇਖੇ ਸੀ, ਲੋਗਨ ਦੀਆਂ ਤਿੰਨ ਚਾਰ ਜਿਹੜੀਆਂ ਨਸਲਾਂ ਆਪਾਂ ਪੰਜਾਬ ਦੇ ਵਿੱਚ ਟਰਾਇਲ ਕਰ ਰਹੇ ਹਾਂ, ਉਹ ਵੀ ਦੇਖੀਆਂ ਸੀ। ਹੁਣ ਬਾਈ, ਜਿਨ੍ਹਾਂ ਦੋਸਤਾਂ ਨੇ ਇਹ ਬੂਟੇ ਲਾਏ ਹੋਏ ਨੇ, ਉਹਦੀ ਕੇਅਰ ਬਾਰੇ ਗੱਲ ਕਰਾਂਗੇ ਜੀ ਅੱਜ, ਕਿਉਂਕਿ ਆਪਣੇ ਤਕਰੀਬਨ ਕਾਫੀ ਬੂਟੇ ਆਪਾਂ ਇਸ ਵਾਰ ਲਵਾਏ ਨੇ ਜਾਂ ਪਿਛਲੇ ਸਾਲ ਲਵਾਏ ਨੇ ਜੀ। ਹੁਣ ਕੇਅਰ ਕਿੱਦਾਂ ਕਰਨੀ ਆ ਬਾਈ ਜੀ? ਆਪਾਂ ਜਿੰਨੀ ਇਹਦੇ ਤੇ ਟਾਹਣੀ ਆਊਗੀ, ਜਿੰਨਾ ਇਹਦਾ ਗੋਲ ਸ਼ੇਪ ਬਣੂਗੀ, ਓਨਾ ਹੀ ਆਪਾਂ ਨੂੰ ਜ਼ਿਆਦਾ ਫਲ ਆਊਗਾ। ਇਸ ਕਰਕੇ ਜੀ ਇਹਦੀ ਟਿੱਪ ਪ੍ਰੂਨਿੰਗ ਕਰ ਦੇਣੀ ਆ ਤੁਸੀਂ, ਟਿੱਪ ਇਹਦੇ ਸਾਰੇ ਹੀ ਕੱਟ ਦੇਣੇ ਆ ਜੀ ਉੱਤੋਂ, ਤਾਂ ਜੋ ਇਹ ਫੈਲ ਕੇ ਪੂਰਾ ਗੋਲ ਬਣੇ। ਤੇ ਇਹ ਤੁਸੀਂ ਟਿੱਪ ਦੇਖ ਸਕਦੇ ਹੋ ਜੀ, ਐਦਾਂ ਇਹਦੇ ਟਿੱਪ ਆਪਾਂ ਛੋਟੇ ਛੋਟੇ ਟਿੱਪ ਕੱਟ ਦੇਣੇ ਆ ਜੀ, ਜਿੰਨੇ ਵੀ ਉੱਤੇ ਜਿਹੜੇ ਬਣਦੇ ਨੇ ਜੀ। ਜਿਵੇਂ ਹੁਣ ਆਹ ਆ ਗਿਆ ਜੀ, ਆਹ ਵੀ ਟਿੱਪ ਕੱਟ ਦੇਣਾ ਜੀ। ਤੇ ਇੱਧਰ ਬਹੁਤ ਵਧੀਆ ਟਿੱਪ ਆਹ ਚੱਲ ਰਿਹਾ ਜੀ, ਇਹ ਵੀ ਕੱਟ ਦੇਣਾ। ਇਹ ਕੱਟਣ 'ਚ ਸੰਕੋਚ ਨਹੀਂ ਕਰਨਾ ਜੀ ਆਪਾਂ ਨੇ। ਇੱਕ ਜਿਹੜੇ ਇਹਦੇ ਅੰਦਰ ਕੋਈ ਜ਼ਿਆਦਾ ਟਾਹਣੀ ਵਿੱਚ ਫਸਦੀ ਹੋਵੇ, ਉਹ ਕੱਟ ਦੇਣੀ ਆ ਜੀ। ਜਿੱਦਾਂ ਹੁਣ ਆਹ ਟਾਹਣੀ ਵਿੱਚ ਫਸ ਰਹੀ ਆ ਜੀ ਦੂਜੀਆਂ ਟਾਹਣੀਆਂ ਦੇ, ਤੇ ਇਹ ਆਪਾਂ ਨੇ ਕੱਟ ਦੇਣੀ ਆ ਜੀ, ਤੇ ਤਾਂ ਜੋ ਇਹ ਜ਼ਿਆਦਾ ਸੰਘਣਾ ਨਾ ਹੋ ਕੇ ਚੱਲੇ, ਥੋੜ੍ਹਾ ਜਿਹਾ ਫੈਲ ਕੇ ਤੇ ਖੁੱਲ੍ਹਾ ਹੋ ਕੇ ਚੱਲੇ ਜੀ। ਹੁਣ ਇਹਦੇ ਨਾਲ ਦੀ ਨਾਲ ਜੀ ਆਪਾਂ ਨੇ ਇੱਕ ਗੱਲ ਦੇਖਣੀ ਆ ਜੀ, ਵੀ ਇਹਦੇ ਥੱਲੇ ਜਿਹੜੀਆਂ ਜ਼ਿਆਦਾ ਟਾਹਣੀਆਂ, ਜਿੱਦਾਂ ਕੋਈ ਗ੍ਰਾਫਟਿੰਗ ਤੋਂ ਥੱਲੇ ਚੱਲ ਰਹੀ ਆ ਜੀ ਉਹ ਟਾਹਣੀ, ਜਾਂ ਇੱਥੋਂ ਜਿਹੜੀਆਂ ਹੋਰ ਚੱਲ ਰਹੀਆਂ ਨੇ। ਗ੍ਰਾਫਟਿੰਗ ਇਹਦੀ ਵੀ ਦੋਸਤੋ ਇੱਥੇ ਸੀ, ਚੱਲ ਤਾਂ ਸਾਰੀਆਂ ਗ੍ਰਾਫਟਿੰਗ ਤੋਂ ਉੱਤੇ ਰਹੀਆਂ ਨੇ, ਪਰ ਇਹਨਾਂ ਨੇ ਇਹਦੀ ਸ਼ੇਪ ਖਰਾਬ ਕਰ ਦੇਣੀ ਆ ਜੀ। ਹੁਣ ਆਪਾਂ ਇਹ ਸਾਰੀਆਂ ਜਿਹੜੀਆਂ ਇਹਦੀਆਂ ਟਾਹਣੀਆਂ ਨੇ, ਉਹ ਕੱਟ ਦੇਣੀਆਂ ਨੇ ਜੀ। ਤੇ ਆਹ ਦੇਖੋ ਜੀ ਤੁਸੀਂ, ਹੁਣ ਬੂਟੇ ਦੀ ਸ਼ੇਪ ਵਧੀਆ ਇਸ ਨਾਲ ਬਣ ਜੂਗੀ ਜੀ। ਤੇ ਕਈ ਵਾਰ ਆਪਾਂ ਇਹ ਲਾਲਚ ਕਰ ਲੈਂਦੇ ਆ ਵੀ ਇੱਥੋਂ ਵੀ ਆਪਾਂ ਫਲ ਪ੍ਰਾਪਤ ਕਰਾਂਗੇ ਜੀ, ਇਹ ਟਾਹਣੀਆਂ ਆਪਾਂ ਕੱਟਦੇ ਨਹੀਂ ਹੈਗੇ ਜੀ। ਇਹਦੇ ਨਾਲ ਹੁੰਦਾ ਕੀ ਆ ਬਾਈ ਜੀ, ਫਿਰ ਜਿਹੜਾ ਬੂਟੇ ਦੀ ਸ਼ੇਪ ਆ, ਉਹ ਬਿਲਕੁਲ ਖਰਾਬ ਹੋ ਜਾਂਦੀ ਆ ਜੀ। ਥੋੜ੍ਹਾ ਛੱਡ ਕੇ ਜੀ ਆਪਾਂ ਇਹਨੂੰ ਕੱਟ ਦਈਏ, ਤਾਂ ਜੋ ਇਹਦਾ ਜ਼ਖਮ ਨਾ ਬਣੇ ਤੇ ਇਹਨੂੰ ਪੂਰਾ ਫੈਲਣ ਦਾ ਮੌਕਾ ਮਿਲ ਜੇ। ਜਿਹੜੀਆਂ ਇਹਦੇ ਵਿੱਚ ਜਾਣ ਵਾਲੀਆਂ ਟਾਹਣੀਆਂ ਆਪਾਂ ਨੂੰ ਲੱਗਦੀਆਂ ਨੇ ਜੀ ਵੀ ਵਿੱਚ ਜ਼ਿਆਦਾ ਇਹਨੂੰ ਸੰਘਣਾ ਕਰਨਗੀਆਂ, ਡੈਂਸ ਕਰਨਗੀਆਂ ਜੀ, ਉਹ ਕੱਟ ਕੇ ਇਹਨੂੰ ਗੋਲ ਜਿਹੀ ਸ਼ੇਪ ਦੇ ਲਈਏ ਜੀ। ਹੁਣ ਤਕਰੀਬਨ ਆਪਾਂ ਇਹ ਬੂਟਾ ਕਲੀਅਰ ਕਰ ਚੁੱਕੇ ਹਾਂ, ਹੁਣ ਅਗਲੇ ਬੂਟੇ ਤੇ ਵੀ ਆਪਾਂ ਦੇਖਦੇ ਹਾਂ ਜੀ। ਦੋਸਤੋ, ਇਹ ਵੀ ਲੋਗਨ ਦਾ ਬੂਟਾ ਜੀ ਇੱਕ, ਤੇ ਇਹਦੇ ਨਾਲ ਆਪਾਂ ਡੱਕਾ ਲਾਇਆ ਹੋਇਆ ਸੀ ਜੀ। ਤੇ ਹੁਣ ਆਪਾਂ ਇਹਦਾ ਡੱਕਾ ਖੋਲ੍ਹ ਕੇ ਜੀ, ਜਿਹੜੇ ਸਹਾਰੇ ਲਾਏ ਹੋਏ ਨੇ ਜੀ, ਉਹ ਵੀ ਹੁਣ ਆਪਾਂ ਤਕਰੀਬਨ ਖੋਲ੍ਹ ਦਈਏ, ਕਿਉਂਕਿ ਇਦੂੰ ਬਾਅਦ ਇਹਨਾਂ ਬੂਟਿਆਂ ਨੇ ਆਪਦੇ ਆਪ ਤੇ ਹੋ ਜਾਣਾ ਜੀ ਤੇ ਪੂਰਾ ਵਧੀਆ ਇਹ ਬੂਟੇ ਚੱਲਣਗੇ ਜੀ। ਜਿਹਨੂੰ ਬੂਟੇ ਨੂੰ ਸਿੱਧਾ ਕਰਨਾ ਜੀ, ਉਹਨੂੰ ਵੀ, ਪਰ ਹੁਣ ਆਪਾਂ ਨੇ ਸਿੱਧਾ ਕਰਨਾ, ਆਪਾਂ ਐਜ਼ it is ਸੋਟੀ ਲਾ ਕੇ ਇਹਨਾਂ ਨੂੰ ਜਿਹੜੇ ਵੀ ਪਾਸੇ ਨੂੰ ਖਿੱਚਣਾ, ਖਿੱਚ ਕੇ ਸਿੱਧਾ ਕਰ ਲਈਏ। ਜਿਹੜੇ ਕੋਈ ਵਿੰਗਾ ਟੇਢਾ ਬੂਟਾ ਜੀ, ਉਹਨਾਂ ਨੂੰ ਆਪਾਂ ਸਿੱਧਾ ਕਰ ਲਈਏ। ਤੇ ਇਹਦੇ ਵਿੱਚ ਜੇ ਜ਼ਿਆਦਾ ਕੋਈ ਵਿੱਚੋਂ ਫੈਲਦੀ ਆ ਟਾਹਣੀ, ਉਹਨੂੰ ਆਪਾਂ ਵਿੱਚੋਂ ਕੱਢ ਦਈਏ ਜੀ, ਤਾਂ ਜੋ ਇਹ ਗੋਲ ਛਤਰੀ ਵਾਲੀ ਸ਼ੇਪ ਬਣਾਵੇ, ਅੰਦਰ ਵੀ ਬਾਹਲਾ ਸੰਘਣਾ ਨਾ ਹੋਵੇ। ਅੰਦਰੋਂ ਛਿੱਦ ਕੱਢ ਕੇ ਜੀ, ਇਹਦੀ ਸੰਘਣਾਪਣ ਕੱਢ ਕੇ ਇਹਨੂੰ ਆਪਾਂ ਵਧੀਆ ਬੂਟਾ ਬਣਾ ਲਈਏ ਜੀ। ਆਹ ਦੇਖੋ ਜੀ, ਇਹਦੀ ਆਪਾਂ ਇੱਦਾਂ ਜੀ, ਤੇ ਹੁਣ ਇਹਦੀ ਗੋਲ ਸ਼ੇਪ ਬਣੂਗੀ ਜੀ। ਇਹਦਾ ਥੋੜ੍ਹਾ ਉੱਤੋਂ ਵੀ ਟਿੱਪ ਵੀ ਸੀ ਜ਼ਿਆਦਾ ਉਹ ਬਿਜ਼ੀ ਹੋਈ ਹੋਈ ਆ, ਜ਼ਿਆਦਾ ਸੰਘਣੀ ਹੋਈ ਹੋਈ ਆ, ਉਹਦੇ ਚੋਂ ਆਪਾਂ ਕੁਛ ਕੁ ਟਾਹਣੀਆਂ ਕੱਢ ਦੇਣੀਆਂ ਨੇ ਜਿਹੜੀਆਂ ਇੱਕ ਦੂਜੇ ਨੂੰ ਕ੍ਰਾਸ ਕਰਨ, ਤੇ ਬਾਕੀ ਇਹਨਾਂ ਦੀ ਟਿੱਪ ਪ੍ਰੂਨਿੰਗ ਕਰ ਦੇਣੀ ਆ ਜੀ। ਇਹਦੇ ਨਾਲ ਹੋਏਗਾ ਕੀ ਜੀ, ਇਹ ਬੂਟਾ ਪੂਰਾ ਵਧੀਆ ਗੁੰਦਮਾ ਚੱਲੇਗਾ ਤੇ ਜਿੰਨੀਆਂ ਇਹਦੀਆਂ ਜ਼ਿਆਦਾ ਟਾਹਣੀਆਂ ਹੋਣਗੀਆਂ, ਉਨਾ ਹੀ ਇਹਨੂੰ ਫਰੂਟ ਜ਼ਿਆਦਾ ਆਊਗਾ ਜੀ। ਇਹ ਪੰਜਾਬ ਦੇ ਵਿੱਚ ਕਾਮਯਾਬ ਆ ਜੀ। ਲੀਚੀ ਨਾਲੋਂ ਤਕਰੀਬਨ ਇਹ 2 ਮਹੀਨੇ ਬਾਅਦ ਪੱਕਦਾ ਤੇ ਜਿਹੜਾ ਸਾਈਜ਼ ਆ ਲੀਚੀ ਦੇ ਸਾਈਜ਼ ਵਰਗਾ ਹੁੰਦਾ ਜੀ, ਤੇ ਮਿੱਠਾ ਬਹੁਤ ਜ਼ਿਆਦਾ ਹੁੰਦਾ ਜੀ। ਧੰਨਵਾਦ ਜੀ।